ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਪੜਾਚਾ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ, ਗੁਰਦੀਪ ਸਿੰਘ ਫੌਜੀ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਦੋ ਸੂਈਆਂ ਮੱਝਾਂ ਤੇ ਦੋ ਹੀ ਸੂਈਆਂ ਗਾਵਾਂ ਤੁਹਾਨੂੰ ਦਿਖਾਉਣੀਆਂ। ਚਾਰੇ ਪਸ਼ੂ ਸੂਏ ਸਵਾਏ ਤੁਹਾਨੂੰ ਦਿਖਾਉਣੇ ਆ। ਸੂਈਆਂ ਦੀ ਆਪਣੀ ਇੱਥੇ ਆ ਕੇ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਨਹੀਂ ਵੀਰ ਪਹੁੰਚ ਸਕਦਾ, ਵੀਡੀਓ ਕਾਲ ਤੇ ਆਪਣੀ ਚਵਾਈ ਕਰਾ ਲਿਆ ਕਰੋ, ਪਰ ਤਸੱਲੀ ਜ਼ਰੂਰ ਆਪਣੀ ਕਰਕੇ ਖੜਿਆ ਕਰੋ ਤੇ ਸਾਡੀਆਂ ਗੱਲਾਂ ਵੀ ਜ਼ਰੂਰ ਧਿਆਨ 'ਚ ਰੱਖਿਆ ਕਰੋ। ਤੇ ਗੱਲਬਾਤ ਹੁਣ ਕਰਦੇ ਹਾਂ ਵੀਰ ਜੀ ਉਹਨਾਂ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਹਾਂਜੀ ਵੀਰ ਜੀ, ਸਭ ਤੋਂ ਪਹਿਲਾਂ ਤੇ ਜਿੰਨੇ ਵੀ ਸਾਡੇ ਵੀਰ ਭੈਣ ਭਰਾ ਬਾਹਰ ਅੰਦਰ ਬੈਠੇ, ਜਿੰਨੇ ਚੈਨਲ ਨਾਲ ਜੁੜੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਕਾਫੀ ਦਿਨਾਂ ਬਾਅਦ ਅੱਜ ਮੇਲ ਹੋਏ ਆ, ਕਿਉਂਕਿ ਮਹਾਰਾਜ ਦੀ ਕਿਰਪਾ ਨਾਲ ਮਾਲ ਆਉਂਦਾ ਜਾਂਦਾ ਰਹਿੰਦਾ ਤੇ ਵਿਕਦਾ ਰਹਿੰਦਾ ਜੀ।
ਠੀਕ ਆ।
ਹਾਂਜੀ।
ਆਈ ਚਲਾਈ ਆਈ ਚਲਾਈ ਹੋਈ ਜਾਂਦੀ।
ਆਈ ਚਲਾਈ ਚੱਲੇ ਜਾਂਦੀ। ਹਾਂਜੀ ਹਾਂਜੀ ਹਾਂਜੀ।
ਠੀਕ ਆ। ਚਲੋ ਨਾਮ ਦੱਸ ਦੇ ਕਰੇ।
ਨਾਮ ਵੀਰ ਜੀ ਆਪਣਾ ਗੁਰਦੀਪ ਸਿੰਘ ਆ, ਪਿੰਡ ਪਰਾਚਾ, ਤਹਿਸੀਲ Dera Baba Nanak, district Gurdaspur.
ਹਾਂਜੀ। Phone number ਵੀ ਬੋਲ ਦਿਓ।
ਫੋਨ ਨੰਬਰ ਵੀਰ ਜੀ ਆਪਣਾ 7042118683।
ਠੀਕ ਹੈ ਜੀ।
ਹਾਂਜੀ।
ਤੇ ਸ਼ੁਰੂਆਤ ਫਿਰ ਆ ਪਹਿਲੇ ਨੰਬਰ ਵਾਲੀ ਝੋਟੀ ਦਾ ਕਰ ਲਈਏ।
ਸ਼ੁਰੂਆਤ ਇਹ ਤੋਂ ਕਰ ਦੋ।
ਠੀਕ ਹੈ, ਆਪਾਂ ਸਮਾ ਹੀ ਦਿੱਤੀ ਫਿਰ ਨਾ ਇਹ।
ਮੈਂ ਕਿਹਾ ਬੱਚਾ ਲਾ ਕੇ ਦਿਖਾ ਦਈਏ, ਕਈ ਵਾਰ ਹੁੰਦਾ ਵੀ।
ਹਾਂਜੀ ਹਾਂਜੀ, ਦਿਖਾ ਦਈਏ ਚਵਾ ਫਿਰ ਇਹਦਾ ਪਹਿਲਾਂ, ਫਿਰ ਹੀ ਤੋਰਦੇ ਆ।
ਹਾਂਜੀ ਹਾਂਜੀ, ਕਢਾਓ। ਅਜੇ ਬੋਲਾ ਜੇ ਥੱਲੇ ਝੋਟੀ ਦੇ, ਕੋਈ ਭੂਰ ਛੱਟਾ ਨਹੀਂ ਬਿਲਕੁਲ।
ਪਿਛਲੇ ਥਣਾਂ ਦਾ ਦਿਖਾ ਦਿਓ ਚਵਾ। ਠੀਕ ਹੈ ਜੀ। ਤੇ ਆਹ ਤਾਜ਼ਾ ਹੀ ਬੱਚਾ ਬਿਲਕੁਲ ਆ ਦੇਖ ਸਕਦੇ, ਗਿੱਲਾ ਹੀ ਨਾੜੂ ਜਿਹੜਾ ਬਿਲਕੁਲ ਨਾਲ ਆ।
ਨਾੜੂ ਤੇ
ਕਿੰਨੇ ਚਿਰ ਦੀ ਸੂਈ ਵੀਰ ਜੀ?
ਇਹ ਵੀਰ ਜੀ ਕੱਲ ਰਾਤ ਦੀ ਸੂਈ ਜੇ।
ਅੱਛਾ, ਤੇ ਸੂਆ ਕਿੰਨਵਾਂ ਸੂਈ ਆ?
ਹਾਂਜੀ। ਸੂਆ ਵੀਰ ਜੀ ਦੂਜਾ ਹੋਊਗਾ, ਤੀਜਾ ਹੋਊਗਾ, ਮੁੱਲ ਦੀ ਆਂਦੀ ਆ।
ਅੱਛਾ, ਤੇ ਕਿੰਨਾ ਕੁ ਤੇਰਾ ਦੁੱਧ ਕਰੀ ਜਾਊਗੀ ਇਹ?
ਹਾਂਜੀ। ਤੇ ਦੁੱਧ ਵੀਰ ਜੀ 12 ਲੀਟਰ ਖੁੱਲਾ ਡੁੱਲਾ ਚਵਾਏਗੀ।
ਅੱਛਾ, ਠੀਕ ਹੈ।
ਹਾਂਜੀ ਹਾਂਜੀ ਹਾਂਜੀ।
ਖੋਲੋ ਫਿਰ ਤੋਰ ਦਈਏ।
ਸਿੰਘ ਮੂੰਹ ਦਿਖਾਓ ਵੀਰ ਜੀ ਝੋਟੀ ਦਾ।
ਬਾਕੀ ਉਤਰ ਇਹ ਆ ਵੀ ਪਿੱਠ ਪੁੜੇ ਦੀ ਚੰਗੀ ਆ, ਜਿਸ ਤਰ੍ਹਾਂ ਆਮ ਆਪਣੇ ਘਰਾਂ 'ਚ ਮੱਝਾਂ ਹੁੰਦੀਆਂ ਵਾ, ਉੱਡਾ ਕੁ ਇਹਦਾ ਕੱਦ ਆ ਤੇ ਥੱਲਿਓਂ ਪਰ ਚੰਗੀ ਬਣੀ ਆ। ਬਹੁਤਾ ਉੱਚਾ ਕੱਦ ਨਹੀਂ ਆ, ਹੱਬਦੀ ਆ ਪਰ ਜਿੰਨੀ ਵੀ ਆ, ਛੋਟੇ ਸਿੰਗ ਦੀ ਆ। ਲੈ ਜਾਓ ਜੀ।
ਬਾਕੀ ਥੱਲਿਓਂ ਚੰਗੀ ਬਣੀ ਆ।
ਠੰਡੀ ਝੋਟੀ ਵੀਰ ਜੀ, ਜਿੱਥੇ ਮਰਜ਼ੀ ਬਹਿ ਕੇ ਥੱਲੇ ਚੋ, ਠੰਡੀ ਬਿਲਕੁਲ।
ਠੀਕ ਆ।
ਇਹ ਨਹੀਂ ਹੈ
ਕਿੰਨਾ ਫਿਰ ਰੱਖਣਾ ਇਹਦਾ ਮੁੱਲ ਆਪਾਂ?
ਵੀਰ ਜੀ, ਇਹਦਾ ਆਪਾਂ ਬਹੁਤਾ ਜ਼ਿਆਦਾ ਮੁੱਲ ਨਹੀਂ ਕਰਨਾ, ਲੋਕ 90 95 ਕਰੀ ਜਾਂਦੇ ਆ, 75,000 ਦੀ ਝੋਟੀ ਦੇਣੀ ਆ, ਚ ਮਾਨਤਾਨ ਹੋ ਜਾਊਗਾ, ਛੋਟ ਛਾਟ ਹੋਊਗੀ ਜੀ।
ਮੌਕੇ ਤੇ ਛੋਟ ਛਾੜ ਕਰ ਦੋਗੇ? ਅੱਜ ਮੁੱਲ ਇਹ ਆ ਵੀ ਉਹਨੇ ਕੀ ਪਾਉਣੇ ਜਿੰਨੇ ਕੁ ਲੈ ਲੈਣੇ।
ਉਹਨੇ ਹੀ ਪਾਉਣੇ ਜਿੰਨੇ ਲੈ ਲੈਣੇ ਆ ਵਾਧੂ, ਉਹ ਨਹੀਂ ਵੀ ਇੰਨੇ ਮੰਗ ਕੇ ਇੰਨੇ ਲੈਣ ਵਾਲਾ ਕੰਮ ਨਹੀਂ ਵੀਰ ਜੀ ਕਰਨਾ।
ਠੀਕ ਆ।
ਹਾਂਜੀ, ਸਿੰਗ ਮੂੰਹ ਦੀ ਸਾਫ਼ ਆ।
ਤੇ ਹੁਣ ਆ ਜਿਹੜੀ ਮੱਝ ਜੀ 2 ਨੰਬਰ ਤੇ।
ਇਹ ਵੀਰ ਜੀ ਮਹੀਂ ਸੂਈ ਮਹੀਨੇ ਦੇ ਅੰਦਰ ਬਾਹਰ ਆ, ਬਿਨਾਂ ਐਸੇ ਤਰ੍ਹਾਂ ਥੱਲੇ ਬਹਿ ਜਾਣਾ ਵਾ।
ਅੱਛਾ ਅੱਛਾ
ਬੱਚਾ ਇਹਦਾ ਗਿਆ ਜੇ ਮਰ ਕੱਟੀ ਸੀ ਮਗਰ ਮਰ ਗਈ ਆ, ਥੱਲੇ ਬਹਿ ਜਾਣਾ, ਧਾਰਾ ਮਾਰ ਆਪਣਾ ਬਾਲਟੀ ਉਸੇ ਵੇਲੇ ਪਸਮ ਪੈਣੀ ਆ।
ਅੱਛਾ
ਕੋਈ ਇਹਨੂੰ ਮਤਲਬ ਕੋਈ ਟੀਕਾ ਨਹੀਂ ਲਾਉਣਾ, ਕੋਈ ਕੁਛ ਨਹੀਂ। ਦੋਵੇਂ ਟਾਈਮ 9 ਲੀਟਰ ਦੁੱਧ ਆ, 8 ਲੀਟਰ ਕਹਿ ਕੇ ਦੇਵਾਂਗੇ।
ਅੱਛਾ। ਤੋਰ ਦੋ ਫਿਰ ਇਹਨਾਂ ਨੂੰ।
ਹਾਂਜੀ,
ਥਣ ਇਹਦੇ ਵੀ ਆਪਾਂ ਦੇਖ ਸਕਦੇ ਹਾਂ ਲਾਗੇ ਤੋਂ।
ਕੱਦ ਵਿਖਾਓ ਵੀਰ ਜੀ ਝੋਟੀ ਦਾ,
ਬਾਕੀ ਇਹ ਆ ਵੀ ਕੱਦ ਕਾਠ ਚਲੋ ਇਹਦਾ ਚੰਗਾ, ਸਰੀਰੋਂ ਭਾਰੀ ਆ ਇਹ।
ਮੈਂ ਕੱਦ ਵਜਨ ਬੜਾ। ਹਾਂਜੀ, ਚੰਗੀ ਵਜਨ ਵਾਲੀ।
ਲੈ ਜਾਓ ਜੀ। ਤੇ ਇਹਦਾ ਫਿਰ ਮੁੱਲ?
ਇਹਦਾ ਵੀਰ ਜੀ ਮੁੱਲ ਲਈ ਤੇ ਬੜੀ ਉੱਚੀ ਸੀ, ਬੱਚਾ ਮਰਨ ਕਰਕੇ ਚਲੋ ਵਪਾਰੀ ਇਸੇ ਤਰ੍ਹਾਂ ਘਾਟਾ ਵਾਧਾ ਚੱਲਦਾ ਰਹਿੰਦਾ। 55,000 ਦੀ ਮਹੀਂ ਦੇਣੀ ਆ, 55,000 ਦੀ।
ਅੱਛਾ, 55,000 ਦੀ ਦੇ।
ਕੋਈ ਦੋ ਟਾਈਮ ਚੋ ਕੇ, ਜਿਹੜੇ ਵੀ ਡੰਗਰ ਮੇਰੇ ਸਾਰੇ ਸੂਏ ਆ, ਦੋ ਟਾਈਮ ਚੋਵੇ, ਤਿੰਨ ਟਾਈਮ ਚੋਵੇ, ਸਾਨੂੰ ਕੋਈ ਦਾ ਲਾਮਾ ਨਹੀਂ, ਭਾਵੇਂ ਕੋਈ ਲਾਗੇ ਦਾ ਤੇ ਭਾਵੇਂ ਕੋਈ ਦੂਰ ਦਾ। ਨਾ ਦੁੱਧ ਦਾ ਇੰਚ ਦਾ ਫਰਕ ਹੋਊਗਾ, ਵਧੂ ਘਟਦਾ ਨਹੀਂ।
ਇਹ ਆ ਵੀ ਬਾਅਦ ਚ ਲਾਮਾ ਨਹੀਂ ਲੈਣਾ ਕੋਈ।
ਲਾਮਾ ਕੋਈ ਨਹੀਂ। 9 ਲੀਟਰ ਕਿਹਾ ਵਾ, 9 ਕਿਲੋ ਹੋਊਗਾ, ਮੈਂ 8 ਦੀ ਗਰੰਟੀ ਦਿੰਦਾ ਲਿਖ ਕੇ। ਨਹੀਂ ਲੋਕ ਆਂਦੇ ਵੀ 9 ਕਿਲੋ ਕਹਿ ਰਿਹਾ 7 ਨਿਕਲੂਗਾ, ਉਹ ਕੰਮ ਨਹੀਂ ਹੋਊਗਾ।
ਠੀਕ ਹੈ ਜੀ, ਠੀਕ ਹੈ।
ਹਾਂਜੀ,
ਤੇ ਹੁਣ ਆ ਜਿਹੜੀ ਗਾਂ ਜੇ,
ਇਹ ਗਾਂ ਦਾ ਵੀਰ ਜੀ ਬੱਚਾ ਮਰਿਆ ਜੇ।
ਇਹਦਾ ਵੀ ਬੱਚਾ ਨਹੀਂ ਹੈਗਾ।
ਹਾਂਜੀ, ਇਹਦੇ ਥੱਲੇ 10 ਲੀਟਰ ਦੁੱਧ ਹੈ, 9 ਲੀਟਰ ਪੱਕਾ ਦੁੱਧ ਕਵਾਂਗੇ, ਕੋਈ ਦੋ ਟਾਈਮ ਚਵਾ ਕੇ ਲਵੇ, ਲਾਗੇ ਦਾ ਹੋਵੇ ਦੂਰ ਦਾ ਹੋਵੇ।
ਤੋਰ ਦੋ ਫਿਰ। ਬਾਕੀ ਉਮੀਦ ਹੈ ਵੀ ਜਦੋਂ ਤਾਜ਼ੀ ਸੂਈ ਹੋਊਗੀ ਉਦੋਂ ਇਹਨੇ ਦੁੱਧ ਵੀ ਚੰਗਾ ਕੱਢਿਆ ਹੋਊਗਾ।
ਅਜੇ ਵੀ ਵੀਰ ਜੀ ਦੁੱਧ ਵਧੂਗੀ ਇਹ।
ਰੰਗ ਰੂਪ ਦੀ ਚੰਗੀ ਆ, ਕੱਦ ਕਾਠ ਵੀ ਠੀਕ ਆ। ਅੱਜ ਲੈ ਆਓ ਜੀ।
ਬੰਦ।
ਬਾਅਦ ਚ ਪਾਣੀ ਪੀ ਲੈਂਦੀ
ਬਾਕੀ ਹਵਾਨੇ ਦੇ ਮਗਰ ਵੀ ਨਾੜਾਂ ਚੰਗੀਆਂ ਵਾ। ਤੇ ਆਹ ਦੇਖ ਸਕਦੇ ਥਣਾਂ ਦਾ ਸਾਈਜ਼ ਗੈਪ ਤੇ ਮਿਲਕ ਵੇਨ ਵੀ। ਬਾਕੀ ਜਿਹੜਾ ਕੋਈ ਸਾਂਭ ਵਾਲਾ ਕੋਈ ਲੈ ਜਾਊਗਾ, ਸਾਰਾ ਸਿਆਲ ਇਹਨੇ ਦੁੱਧ ਵਧੀਆ ਚਵਾਈ ਜਾਣਾ ਹੈ।
ਵੀਰ ਜੀ, ਇੱਥੇ ਇਹਨੂੰ ਕੋਈ ਰੱਸੀ ਨਿਆਣਾ ਨਹੀਂਗਾ।
ਹਾਂਜੀ
ਦੁੱਧ ਚੌਥੇ ਪੰਜਵੇਂ ਦਿਨ, ਚਲੋ ਸਾਡੇ ਕੋਲ ਤੇ ਅਜੇ ਆਈ ਆ, 14 ਲੀਟਰ ਦੁੱਧ ਕਰੀ ਜੂ, ਗਾਂ ਦੁੱਧ ਵਾਲੀ ਆ।
ਹਾਂਜੀ। ਤੇ ਮੁੱਲ ਫਿਰ ਇਹਦਾ?
ਮੁੱਲ ਵੀਰ ਜੀ ਚਲੋ ਵੇਚਣ ਦੇ ਭਾਵੇਂ 35-36 ਹਜ਼ਾਰ ਦੀ ਵੇਚਦੀ ਆ, ਪਰ ਇਹ 26,000 ਦੀ ਦੇ ਦੇਣੀ। ਹਾਂ ਨਾ।
26,000 ਦੀ।
ਹਾਂਜੀ, ਉਹ ਛੋਟ ਤੇ ਮੌਕੇ ਤੇ ਹੋ ਜਾਊ ਵੀਰ ਜੀ ਕੋਈ।
ਚਲੋ ਬਾਕੀ ਛੋਟ ਛਾੜ ਮੌਕੇ ਤੇ ਕਰ। ਠੀਕ ਆ। ਤੇ ਹੁਣ ਇੱਕ ਆ ਤਾਜੀ ਸੂਈ ਜੇ,
ਇਹ ਵੈੜ ਵੀਰ ਜੀ ਤਾਜੀ ਸੂਈ ਆ, 11 ਲੀਟਰ ਦੁੱਧ ਆ, ਕੋਈ 2 ਟਾਈਮ 3 ਟਾਈਮ ਚਵਾ ਕੇ ਲਵੇ। ਥੱਲੇ ਵਿਖਾਓ, ਮੈਲਾ ਜੇ ਮਾਰਨ ਡਈ ਜੇ, ਸੱਜਰੀ ਮੈਲਾ ਮਾਰਨ ਡਈ, ਮਗਰ ਬੱਚਾ ਬਿਨਾਂ ਰੱਸੀ ਨਿਆਣੇ ਤੋਂ ਜੀ।
ਆਹ ਦੇਖ ਸਕਦੇ ਜੇ, ਉਹ ਬੱਚਾ ਜੇ।
ਹਾਂਜੀ,
ਤੋਰ ਦੋ ਫਿਰ ਇਹਨੂੰ। ਆਹ ਥਾਣੇ ਦੇ ਵੀ ਲਾਗੇ ਤਾਂ ਦੇਖ ਸਕਦੇ। ਇਹ ਕਿੰਨਾ ਕੁ ਦੁੱਧ ਕਰੀ ਜਾਊਗੀ?
11 ਲੀਟਰ ਦੁੱਧ ਹੁਣ ਮੌਕੇ ਤੇ ਆ, 2 ਲੀਟਰ 2 ਤੇ ਵਧੂਗੀ ਨਾ ਵੀਰ ਜੀ, ਕੋਈ ਸੇਵਾ ਕਰੂਗਾ ਤੇ।
ਠੀਕ ਆ, 12-13 ਲੀਟਰ ਜਿਹੜਾ ਕਹਿੰਦੇ ਚਵਾਈ ਜਾਊਗੀ। ਆ ਲੈ ਆਓ। ਬਾਕੀ ਇੱਧਰ ਆਮ ਹੀ ਨੱਥਾਂ ਘਰਾਂ 'ਚ ਪਾਈਆਂ ਹੁੰਦੀਆਂ ਵਾ ਗਾਵਾਂ ਨੂੰ।
ਸਾਈਡ ਤੋਂ ਬਹਾਨਾ ਦਿਖਾਇਓ, ਜਰਸੀ ਆ।
ਤੇ ਬਾਕੀ ਹੈਗੀ ਜਰਸੀ ਕ੍ਰੋਸ 'ਚ ਆ।
ਸਾਈਡ ਤੋਂ ਬਹਾਨਾ ਪਾਣੀ।
ਤੇ ਇਹਦਾ ਫਿਰ ਮੁੱਲ?
ਇਹ ਵੀ ਵੀਰ ਜੀ ਡੰਗਰ ਸਾਰੇ ਆਪਣੇ ਪਹਿਲੇ ਫੋਨ ਤੇ ਜਾਣੇ ਮਹਾਰਾਜ ਦੀ ਕਿਰਪਾ ਦੇ ਨਾਲ। ਇਹਦਾ ਮੁੱਲ ਵੀ 36,000 ਰੁਪਈਆ, ਕੋਈ ਸੱਜਰ ਵੈੜ ਦਿੰਦਾ ਨਹੀਂ ਇੰਨੇ ਦੀ।
ਅੱਛਾ, ਬਾਕੀ ਛੋਟ ਛਾੜ ਮੌਕੇ ਤੇ ਥੋੜੀ ਬਾਤੀ ਹੋ ਜਾਊਗੀ।
36,000 ਰੁਪਈਏ ਦੀ ਵੈੜ ਆ ਵੀ। ਛੋੜ ਛਾੜ ਵੀ ਕੋਈ ਗੱਲ ਨਹੀਂ, ਹੋ ਜੂਗੀ ਵੀਰ ਜੀ। ਪਰ ਸਾਡੇ ਡੰਗਰ ਜਿੰਨੇ ਆਪਾਂ ਵੀਡੀਓ 'ਚ ਡੰਗਰ ਜੋ ਕਹਿੰਦੇ ਡੰਗਰ ਵੀਡੀਓ ਵਿਕਦਾ ਨਹੀਂ, ਮੈਂ ਕਹਿੰਦਾ ਵੀਡੀਓ ਡੰਗਰ ਖਲੋਂਦਾ ਹੀ ਨਹੀਂ ਜੇ ਚੱਜ ਨਾਲ ਵਪਾਰ ਕਰੀਏ ਤੇ।
ਠੀਕ ਹੈ ਜੀ।
ਹਾਂਜੀ ਹਾਂਜੀ, ਕੰਮ ਸਾਫ਼ ਕਰੀਏ, ਡੰਗਰ ਵੀਡੀਓ 'ਚ ਖਲੋਂਦਾ ਹੀ ਨਹੀਂ।
ਇਹ ਆ ਵੀ ਕੰਮ ਸਾਫ ਸੁਥਰਾ ਹੋਵੇ।
ਲੋਕ ਕਹੀ ਜਾਂਦੇ ਲੈ ਵੀ ਸਾਡੀ ਡੰਗਰ ਵੀਡੀਓ ਤੋਂ ਵਿਕਿਆ ਨਹੀਂ। ਵਿਕਣਾ ਕਿੱਥੋਂ ਜਦੋਂ ਆਪਾਂ ਦੁੱਗਣਾ ਦੁੱਗਣਾ ਮੁੱਲ ਮੰਗ ਲੈਣਾ ਉਹਦਾ ਲਿਆ ਕੇ ਵੀਡੀਓ ਵਿੱਚ ਦੀ। ਹਾਂਜੀ।
ਹਾਂਜੀ, ਚਲੋ ਹਰ ਕਿਸੇ ਦਾ ਆਪੋ ਆਪਣਾ ਵਿਹਾਰ ਆ।
ਹਾਂਜੀ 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 ਤੇ ਹਾਂਜੀ ਵੀਰ ਜੀ, ਬੜੀ ਕਿਰਪਾ ਮਹਾਰਾਜ ਦੀ।
ਤੇ ਠੀਕ ਆ ਵੀਰ ਜੀ, ਹੋਰ ਕੁਛ ਕਹਿਣਾ ਫਿਰ? ਹਾਂਜੀ,
ਪਹਿਲੇ ਪਹਿਲੇ ਫੋਨ ਤੇ ਡੰਗਰ ਵਿਕਣਗੇ, ਤੁਸੀਂ ਵੇਖਿਓ 5-7 ਮਿੰਟਾਂ ਬਾਅਦ।
ਠੀਕ ਹੈ ਜੀ।
ਹਾਂਜੀ ਹਾਂਜੀ
ਤੇ ਬਾਕੀ ਚਲੋ ਕੋਈ ਵੀਰ ਆਪਣੀ ਤਸੱਲੀ ਕਰਕੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੇ ਜੀ।
ਹਾਂਜੀ।